ਪਠਾਨਕੋਟ ਚਿਪੂਲੀ ਇਲਾਕੇ ਚ ਚੱਲੇਆਂ ਗੋਲੀਆਂ ਇੱਕ ਵਿਅਕਤੀ ਹੋਇਆ ਜ਼ਖਮੀ ਨਿੱਜੀ ਹਸਪਤਾਲ ਚ ਇਲਾਜ ਲਈ ਕਰਵਾਇਆ ਦਾਖਲ ਫਿਲਹਾਲ ਸਤੇ ਹੀ ਖਤਰੇ ਤੋਂ ਬਾਹਰ ਪੁਲਿਸ ਨੇ ਤੇਨਨ ਲੋਕਾਂ ਖਿਲਾਫ ਕੀਤਾ ਮਾਮਲਾ ਦਰਜ ਦੋਸ਼ੀਆਂ ਨੂੰ ਫੜਨ ਲਈ ਪੁਲਿਸ ਨੂੰ ਛਾਪੇ ਮਾਰੀ ਕਿਹਾ ਚਲਦੀ ਹੀ ਦੋਸ਼ੀ ਹੋਣਗੇ ਪੁਲਿਸ ਦੀ ਗ੍ਰਿਫਤ ਚ ਭਾਈ ਕੋ ਕੀ ਗੱਲ ਜੀ ਗੱਲ ਭਾਈ ਕੁਛ ਨਹੀਂ ਪਰਸੂ ਦਾ ਦੀ ਗੱਲ ਹੈਗੀ ਆ ਤੇ ਮੈਂ ਨਾ ਆਪਣੀ ਪੁਲੀ ਤੇ ਬੈਠਾ ਪਏ 11:00 ਵਜੇ ਨਾ ਹਾਂਜੀ ਤੇ ਮੋਟਰਸਾਈਕਲ ਤੇ ਤੈਨੂੰ ਮੁੰਡੇ ਆਏ ਆ ਠੀਕ ਆ ਦੋ ਮੁੜੇ ਉਤਰੇ ਆ ਮੋਟਰਸਾਈਕਲ ਤੋਂ ਇੱਕ ਜਿਹੜਾ ਮੁੜਾ ਹੈਗਾ ਉਹ ਰਨਾ ਹੈਗਾ ਦਲਬੀਰ ਇੱਕ ਮੁੜੇ ਦਾ ਨਾਂ ਹੈਗਾ ਮਾਨਵ ਜੋ ਵੀ ਸਾਲੀ ਪੁਲੀ ਨਰਾਗਾ ਆਇਆ ਮਾਨਵ ਨੇ ਆਂਦੇ ਮੇਰੇ ਫਾਇਰਿੰਗ ਸ਼ੁਰੂ ਕਰਤੀ ਹੈ ਜੋ ਵੀ ਮੇਰੇ ਦੂਰੋਂ ਤੋਂ ਵੱਜੇ ਹੋਏ ਨੇ ਠੀਕ ਆ ਉਸ ਤੋਂ ਜਿਹੜਾ ਇੱਕ ਮੁੜਾ ਉਹਦੇ ਨਾਲ ਸੀਗਾ ਤੀਸਰਾ ਬਾਈਕ ਤੇ ਬੈਠਾ ਮੈਨੂੰ ਰਹੀ ਪਛਾਣਾ ਨਹੀਂ ਗਈ ਠੀਕ ਆ ਉਸ ਤੋਂ 15 ਦਿਨ ਪਹਿਲਾਂ ਮੈਨੂੰ ਇੱਕ ਫੋਨ ਤੇ ਧਮਕੀ ਆਈ ਆ ਗੋਰ ਮਾਰੇ ਆ ਲੋ ਇੱਕ ਆਪਾਂ ਤੈਨੂੰ ਮਰਵਾ ਦੇਣਾ ਇੱਕ ਗੋਰ ਮਹਰਾ ਹੀ ਨਾਲ ਹੋਰੇ ਇੱਕ ਬਿੱਲੀ ਇੱਕ ਟਾਂਡੀ ਇਹਨਾਂ ਨੇ ਮੈਨੂੰ ਫੋਨ ਦੇ ਵਿੱਚ ਧਮਕੀ ਦਿੱਤੀ ਜੋ ਕਿ ਮੇਰੇ ਕੋਲ ਰਿਕਾਰਡਿੰਗ ਵੀ ਪਈ ਆ ਗਈ ਆ ਕਿ ਤੈਨੂੰ ਆਪਾਂ ਮਰਵਾ ਦੇਣਾ ਤੇਰੇ ਆਪਾਂ ਗੋਲੀਆਂ ਮਾਰਾ ਦੇਣੀਆਂ ਤੇ 15 ਦਿਨ ਪਹਿਲਾਂ ਮੈਨੂੰ ਧਮਕੀ ਦਿੱਤੀ ਪਈ ਆ ਜਿਹੜਾ ਗੋਰਮ ਹੈ ਰਹਾਗਾ ਯਾ ਇਹ ਸਾਰੀ ਪਲੈਨਿੰਗ ਮਾਸਟਰ ਮਾਈਂਡ ਇਹ ਹੈਗਾ ਯਾ ਤੇ ਇਹਨਾਂ ਨੇ ਮੇਰੇ ਤੇ ਹਮਲਾ ਕਰਾਇਆ ਤਿੰਨਾ ਜਾਣਾਂ ਕੋਈ ਪੁੱਛਨੇ ਪਤਾ ਭਾਈ ਮੈਨੂੰ ਮੇਰੀ ਨਾਂ ਰੰਜਿਸ਼ਨਾ ਖੋਸ਼ਾ ਕਹਿੰਦੇ ਨੇ ਉਹका ਪੁਰਾਣੀ ਗੱਲ ਨਹੀਂ ਕੋਈ ਗੱਲ ਨਹੀਂ ਗਈ ਭਾਈ ਪੁਰਾਣੀ ਕੋਈ ਗੱਲ ਨਹੀਂ ਗਈ ਕੀਤੀ ਹੈਗੀ ਐ ਐਸਐਚਓ ਜੀ ਸਾਬ ਬਹੁਤ ਵਧੀਆ ਕਾਰਵਾਈ ਕਰ ਰਹੀ ਹੈ ਗਿਆ ਪਰ ਐਤੇ ਬੰਦਾ ਕੋਈ ਨਹੀਂ ਫੜੋਇਆ ਗਿਆ ਇੱਕ ਬੰਦਾ ਨਹੀਂ ਫੜੋਇਆ ਗਿਆ ਸਾਨੂੰ ਕੁਝ ਨਹੀਂ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਭਾਜੀ ਕੱਲ ਨੂੰ ਅੱਜ ਫੇਰ ਇਹ ਕਾੜੋ ਕੱਲ ਨੂੰ ਫੇਰ ਕੋਈ ਮਾਰ ਕੇ ਚੱਲ ਜਾਏਗਾ ਕੌਣ ਜ਼ਿੰਮੇਵਾਰ ਹੈਗਾ ਇਸ ਦਾ ਪੁਰਾਣੀ ਵੀ ਕੰਡਿਸ਼ਨ ਨਹੀਂ ਆ ਗਈ ਕਾਹਨ ਕੁਛ ਨਹੀਂ ਹੈ ਮੇਰੇ ਸੱਜਣ ਜਿਹੜੇ ਹੈਗੇ ਆ ਮੈਂ ਇਹਨਾਂ ਨਾਲ ਘੁੰਮਣਾ ਫਿਰਨਾ ਦਾ ਬਸ ਇਸ ਕੋਲ ਤੇਰੇ ਨਾਲ ਨਹੀਂ ਘੁੰਮਣਾਗਾ ਇਹਦੇ ਨਾਲ ਨਹੀਂ ਘੁੰਮਣਾਗਾ ਬਸ ਗੌਰਵ ਮਰਾ ਹੈਗਾ ਜਿਹੜਾ ਸਿਪਸੈਨਰ ਪ੍ਰਧਾਨ ਹੈਗਾ ਔਰ ਇਹ ਤੋਂ ਉਸ ਤੇ ਕਰਦਾ ਜੋ ਕਰਦਾ ਮਨੋਜ ਸ਼ਰਮਾ ਨਾਮ ਹੈ ਮੇਰਾ ਜੀ ਕੀ ਗੱਲ ਕੀ ਗੱਲ ਕੁਛ ਨਹੀਂ ਰਿੰਕੂ ਉੱਚੀ ਬੁਲੀ ਨਾਲ ਵਾਲਾ ਮੁੰਡਾ ਆਪਣਾ ਫਰੈਂਡ ਹੈ ਨੌਨ ਚਾ ਆਪਣੇ ਕੱਲ ਪਰਸੋ ਰਾਤ ਨੂੰ ਸ਼ਾਇਦ ਇਹਦੇ ਤੇ ਫਾਇਰਿੰਗ ਹੋਈ ਤੇ ਮੈਨੂੰ ਕੋਲ ਆਇਆ ਕਿ ਦਾਦਾ ਮੇਰੇ ਤੇ ਫਾਇਰਿੰਗ ਹੋ ਗਿਆ ਤਾਂ ਮੈਂ ਹਸਪੀਟਲਾਂ ਮਾਦਾ ਜੋ ਹਸਪੀਟਲ ਪਤਾ ਲੈਣ ਆਇਆ ਸੀ ਤੇ ਇਹਨਾਂ ਮੈਨੂੰ ਦੱਸਿਆ ਕਿ ਐਦਾ ਦਾ ਮੈਂ ਇਹਨੂੰ ਪੁੱਛਿਆ ਕਿ ਜੇ ਤੇਰੇ ਤੇ ਫਾਇਰਿੰਗ ਹੋਈ ਆ ਤੇ ਮਤਲਬ ਤੇਰੀ ਕੋਈ ਦੁਸ਼ਮਣ ਨਹੀਂ ਹੈ ਕਿਸ ਨਾਲ ਜਾਂ ਤੇਰਾ ਕੋਈ ਲੜਾਈ ਝਗੜਾ ਕਿਸ ਨਾਲ ਪੁਰਾਣਾ ਕਹਿੰਦਾ ਨਹੀਂ ਮੈਂ ਕਿਹਾ ਫਿਰ ਕਿਉਂ ਤੇਰੇ ਤੇ ਫਾਇਰਿੰਗ ਹੋ ਗਈ ਆ ਤਿੰਨ ਮੁੰਡੇ ਦੱਸ ਰਿਹਾ ਜਿਹੜੇ ਮੋਕੇ ਤੇ ਹੈਗੇ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ ਤੇ ਮੈਂ ਕਹਿੰਦਾ ਨਾ ਤੇਰੀ ਕੀ ਦੁਸ਼ਮਣ ਹੈ ਉਹ ਵੀ ਮੁੰਡੇ ਉੱਚੀ ਪੁਲੀ ਦੇ ਹੈਗੇ ਕਹਿੰਦਾ ਇਹਨਾਂ ਨਾਲ ਕੋਈ ਦੁਸ਼ਮਣ ਹੀ ਨਹੀਂ ਹੈਗੀ ਜਿਹੜੇ ਕੋਈ ਗੌਰਵ ਮਹਿਰਾ ਦਾ ਨਾਮ ਲੈ ਰਿਹਾ ਹੈ ਬਾਰ-ਬਾਰ ਉਹਦੇ ਵੱਲੋਂ ਹੀ ਮੈਨੂੰ ਵੀ ਕਹੀ ਆ ਰਿਹਾ ਸਾਰਿਆਂ ਨੂੰ ਉਹਦੇ ਵੱਲੋਂ ਹੀ ਕਹਿ ਉਹਦੀ ਰਿਕਾਰਡਿੰਗ ਹੈ ਇਹਦੇ ਕੋਲ ਕੋਈ ਕਹਿੰਦਾ ਇਹ ਦੇਖੋ ਰਿਕਾਰਡਿੰਗ ਭੇਜੀ ਹੋਈ ਹੈ ਮੈਨੂੰ ਕਿ ਮੈਂ ਸ਼ਿਵ ਸੈਨਾ ਦਾ ਪੰਜਾਬ ਪ੍ਰਧਾਨ ਪਤਾ ਨਹੀਂ ਕੀ ਆ ਤੇ ਮੈਨੂੰ ਤੂੰ ਜਿੱਥੇ ਲੱਭੇਗਾ ਤਾਂ ਮੈਂ ਤੈਨੂੰ ਮਰਾ ਦੇਣਾ ਜਿੱਦਾਂ ਮਰਜ਼ੀ ਕਰਕੇ ਤੈਨੂੰ ਕਰ ਦੇਣਾ ਤੇਰਾ ਕੰਮ ਬਸ ਉਹੀ ਦੱਸ ਰਿਹਾ ਫਾਇਰਿੰਗ ਹੋਈ ਦੀ ਮਾਂ ਤੇ ਉਹਦਾ ਨਾਂ ਲੈ ਰਿਹਾ ਬਾਰ-ਬਾਰ ਜਦਾ OK ਹਨ ਮੁੰਡੇ ਦਲਵੀਰ ਹੈ ਇੱਕ ਮਨਵ ਹੈ ਇੱਕ ਮੁੰਡਾ ਹੋਰ ਆ ਪਤਾ ਨਹੀਂ ਕਹਿੰਦਾ ਨਾਂ ਨਹੀਂ ਮੈਨੂੰ ਯਾਦ ਨਹੀਂ ਆਇਆ ਕਿਸੇ ਵੱਲੋਂ ਕਹਿ ਰਿਹਾ ਬਸ ਇਹਨਾਂ ਵੱਲੋਂ ਕਹਿ ਰਹੀ ਮੈਨੂੰ ਰਾਤੀ ਕੋ 4 ਵਜੇ ਮੈਨੂੰ ਕਾਲ ਆਈ ਸੀ ਕਿ ਬੁਲੇਟ ਇੰਡਸਟਰੀਜ਼ ਦੀ ਇੱਕ ਪੇਸ਼ੈਂਟ ਹੈ ਜਿਹਦੇ ਦੋ ਹੱਥਾਂ ਦੇ ਉੱਤੇ ਲੱਗੀ ਸੀਗੀ ਗੋਲੀ ਲੱਗੀ ਸੀ ਐਂਡ ਉਹ ਸਾਡੇ ਕੋਲ ਰਾਤ ਨੂੰ ਗੰਭੀਰ ਹਾਲਤ ਵਿੱਚ ਆਇਆ ਜਿਹਨੂੰ ਅਸੀਂ ਰਾਤੀ ਸਟੇਬਲਾਈਜ਼ ਕਰਕੇ ਅਗਲੇ ਦਿਨ ਮੈਨੇਜ ਕਰਕੇ ਫਿਰ ਉਹ ਸਾਡੇ ਕੋਲ ਅਡਮਿਟ ਹੋਇਆ ਦੋ ਦਿਨ ਵਾਸਤੇ ਤੇ ਹੁਣ ਸਰ ਫਿਲਹਾਲ ਕੀ ਜਦੋਂ ਆਇਆ ਸੀਗਾ ਸਥਿਤੀ ਥੋੜੀ ਗੰਭੀਰ ਸੀਗੀ ਔਰ ਹੁਣ ਮਤਲਬ ਅਸੀਂ ਕੱਲ ਉਹਨੂੰ ਸਰਜਰੀ ਆਪਰੇਟ ਕਰਤਾ ਸੀਗਾ ਉਹਦੇ ਦੋ ਬਿਲਟ ਲੱਗੇ ਸੀਗੇ ਜੋ ਚੋ ਇੱਕ ਤੇ ਉਹਦਾ ਬੁਲੇਟ ਲੱਗ ਕੇ ਤੇ ਬਾਹਰ ਐਗਜ਼ਿਟ ਹੋ ਗਿਆ ਸੀਗਾ ਔਰ ਦੂਜਾ ਬੁਲੇਟ ਉਹਦੇ ਆ ਬਾਡੀ ਵਿੱਚ ਸੀਗਾ ਜਿੰਨੂੰ ਕਿ ਅਸੀਂ ਆਪਰੇਟ ਕਰਕੇ ਕੱਢ ਦਿੱਤਾ ਭਾਈ ਇਹ ਲਾਪਰੇਸ਼ਨ ਦੇ ਕੀ ਹਾਲ ਹੈ ਸਟੇਬਲ ਐ ਸਰ ਬਿਲਕੁਲ ਕੰਫਰਟੇਬਲ ਐ ਪੇਸ਼ੈਂਟ